ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਤੇ ਭੈਣੋ, ਹੁਣ ਸਰਦੀਆਂ ਆ ਗਈਆਂ ਨੇ ਤੇ ਅਸੀਂ ਕਈ ਸਬਜ਼ੀਆਂ ਜਿਹੜੀਆਂ ਨੇ ਚੁੱਲ੍ਹੇ ਤੇ ਬਣਾਉਂਦੇ ਆ ਨਾ, ਘਰ ਦੇ ਕਹਿ ਦਿੰਦੇ ਨੇ ਕਿ ਸਾਗ ਸ਼ਲਗਮ ਜਿਹੜੇ ਚੁੱਲ੍ਹੇ ਤੇ ਬਣਾ ਲਓ, ਹਨਾ। ਤੇ ਚਲੋ ਉਹ ਬਣਾ ਤਾਂ ਲਈਦੇ ਆ, ਪਰ ਜਿਹੜੇ ਬਰਤਨ ਆ ਉਹ ਬਹੁਤ ਜ਼ਿਆਦਾ ਦਾਗ ਵਾਲੇ ਹੋ ਜਾਂਦੇ, ਖਰਾਬ ਹੋ ਜਾਂਦੇ, ਥੱਲਿਓਂ ਸੜ ਜਿਹੇ ਜਾਂਦੇ ਆ। ਭਾਵੇਂ ਅਸੀਂ ਕੁੱਕਰ ਹੋਵੇ ਉਹਨੂੰ ਮਿੱਟੀ ਵੀ ਲਗਾ ਲਈਦੀ ਹੈ ਨਾ, ਪਰ ਉਹ ਫਿਰ ਵੀ ਉਹਦਾ ਜਿਹੜਾ ਥੱਲਾ ਆ ਉਹ ਖਰਾਬ ਹੋ ਜਾਂਦਾ, ਵਿੱਚੋਂ ਵੀ ਸਾਰਾ ਕਾਲਾ ਹੋ ਜਾਂਦਾ। ਬਾਹਰੋਂ ਤਾਂ ਕਿਤੇ ਨਾ ਕਿਤੇ ਚੱਲ ਜਾਂਦਾ, ਪਰ ਵਿੱਚੋਂ ਜਦੋਂ ਥੱਲਾ ਖਰਾਬ ਹੋ ਜਾਂਦਾ ਨਾ, ਫਿਰ ਸਬਜ਼ੀ ਬਣਾਉਣ ਨੂੰ ਦਿਲ ਨਹੀਂ ਕਰਦਾ। ਤੇ ਡੀਪ ਅਸੀਂ ਕਲੀਨ ਭਾਵੇਂ ਡੇਲੀ ਕਰਦੇ ਹਾਂ ਸਾਬਣ ਦੇ ਨਾਲ, ਪਰ ਤੁਸੀਂ ਵੇਖਿਆ ਹੋਣਾ ਵੀ ਮੋਟੀ ਮੋਟੀ ਕਾਲੀ ਕਾਲੀ ਪਰਤ ਜਾਂ ਪੀਲਾ ਪੀਲਾਪਨ ਹੈ ਨਾ, ਉਹ ਜੰਮ ਜਾਂਦਾ ਆ। ਤੇ ਜਾਂ ਕੁੱਕਰ ਦੇ ਬਾਹਰ ਵੀ ਜਦੋਂ ਅਸੀਂ ਦਾਲ ਵਗੈਰਾ ਬਣਾਉਂਦੇ ਹਾਂ ਤੇ ਉਹ ਉਬਲ ਕੇ ਬਾਹਰ ਨੂੰ ਜਦੋਂ ਉਹਦਾ ਹਲਦੀ ਵਾਲਾ ਪਾਣੀ ਆਉਂਦਾ ਤੇ ਨਿਸ਼ਾਨ ਪੈ ਜਾਂਦੇ ਨੇ। ਤੇ ਤੁਸੀਂ ਜਿਹੜੀ ਟ੍ਰਿਕ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਉਸੇ ਟ੍ਰਿਕ ਨਾਲ ਤੁਸੀਂ ਬਾਹਰੋਂ ਹੀ ਕੁੱਕਰ ਸਾਫ਼ ਕਰ ਲੈਣਾ, ਇੱਕਦਮ ਲਿਸ਼ਕ ਜਾਏਗਾ। ਪਰ ਸਾਡੀ ਵੀਡੀਓ ਜ਼ਿਆਦਾ ਲੰਬੀ ਨਾ ਹੋਵੇ, ਇਸ ਕਰਕੇ ਅਸੀਂ ਤੁਹਾਨੂੰ ਕੁੱਕਰ ਵਿੱਚੋਂ ਸਾਫ਼ ਕਰਨਾ ਦੱਸਾਂਗੀ ਮੈਂ ਅੱਜ, ਕਿ ਜੇ ਤੁਹਾਡੇ ਕੁੱਕਰ 'ਚ ਵੀ ਕਾਲੇ ਕਾਲੇ ਦਾਗ ਨੇ, ਹੈ ਨਾ, ਪੀਲਾ ਪੀਲਾ ਸਾਈਡਾਂ ਤੋਂ ਕੁੱਕਰ ਹੋਇਆ ਤੇ ਬੜਾ ਹੀ ਡੱਲ ਜਿਹਾ ਲੱਗਦਾ, ਤੇ ਆਪਾਂ ਉਹਨੂੰ ਲਿਸ਼ਕਾ ਸਕਦੇ ਹਾਂ, ਚਮਕਾ ਸਕਦੇ ਹਾਂ, ਤੇ ਕੁੱਕਰ ਇੱਕਦਮ ਜਿਹੜਾ ਸਾਡਾ ਹੈ ਉਹ ਬਿਲਕੁਲ ਚਮਕਦਾਰ ਜਿਹਾ ਹੋ ਜਾਊਗਾ। ਠੀਕ ਹੈ ਜੀ, ਦੇਖਦੇ ਹਾਂ ਅੱਜ ਵਾਲੀ ਟ੍ਰਿਕ ਸਾਡੀ ਕਿੰਨੀ ਕਾਮਯਾਬ ਆ। ਚਲੋ ਜੀ, ਕਰਦੇ ਹਾਂ ਵੀਡੀਓ ਨੂੰ ਸਟਾਰਟ। ਤੇ ਤੁਸੀਂ ਦੇਖ ਸਕਦੇ ਆ ਕਿ ਕੁੱਕਰ ਨਾ ਕਿੰਨਾ ਜ਼ਿਆਦਾ ਖਰਾਬ ਹੋ ਜਾਂਦਾ। ਕਈ ਵਾਰ ਤੁਸੀਂ ਦੇਖਿਆ ਹੋਣਾ ਕਿ ਜਦੋਂ ਆਪਾਂ ਸ਼ਲਗਮ ਵਗੈਰਾ ਬਣਾਉਂਦੇ, ਦਾਲ ਬਣਾਉਂਦੇ ਆ, ਤੇ ਹਲਦੀ ਵਾਲਾ ਪਾਣੀ ਜਿਹੜਾ ਉਹ ਸਾਰਾ ਨਿਕਲਦਾ ਰਹਿੰਦਾ ਤੇ ਕੁੱਕਰ ਸਾਡਾ ਬਹੁਤ ਗੰਦਾ ਹੋ ਜਾਂਦਾ। ਤੇ ਹੁਣ ਵੈਸੇ ਵੀ ਕਈ ਪਰਿਵਾਰਾਂ ਦੇ ਵਿੱਚ ਬੜੇ ਸ਼ੌਕੀਨ ਨੇ ਸਾਰੇ ਜਾਣੇ ਕਿ ਜਿਹੜਾ ਕੁੱਕਰ ਆਪਾਂ ਚੁੱਲ੍ਹੇ ਦੇ ਉੱਪਰ ਰੱਖ ਦਿੰਦੇ ਸਾਗ ਬਣਾਉਣ ਵਾਸਤੇ ਤੇ ਮਿੱਟੀ ਲਗਾ ਲੈਂਦੇ ਹਾਂ ਨਾ, ਤੇ ਕਈ ਵਾਰ ਫਿਰ ਵੀ ਦਾਗ ਜਿਹੜੇ ਆ ਉਹ ਕਾਲਾ ਜਿਹੜਾ ਆ ਕੁੱਕਰ ਹੋ ਹੀ ਜਾਂਦਾ। ਤੁਸੀਂ ਵੇਖ ਸਕਦੇ ਸਾਡੇ ਕੁੱਕਰ ਦਾ ਹਾਲ। ਤੇ ਕੁੱਕਰ ਇੰਨਾ ਜ਼ਿਆਦਾ ਗੰਦਾ ਹੋ ਗਿਆ ਨਾ, ਹੁਣ ਵਰਤਣ ਨੂੰ ਦਿਲ ਨਹੀਂ ਕਰਦਾ ਪਿਆ। ਮੈਂ ਸੋਚਿਆ ਕਿਉਂ ਨਾ ਇਹਦੇ ਉੱਪਰ ਇੱਕ ਹੈਕ ਟਰਾਈ ਕੀਤਾ ਜਾਵੇ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਆ ਤੇ ਦੇਖਦੇ ਆ ਕਿ ਇਹ ਆਪਣੀ ਟ੍ਰਿਕ ਕਿੰਨੀ ਕੁ ਕਾਮਯਾਬ ਰਹਿੰਦੀ ਆ। ਤੇ ਸਭ ਤੋਂ ਪਹਿਲਾਂ ਭੈਣੋ ਮੈਂ ਲਈ ਹੈ ਫਿਟਕਰੀ। ਠੀਕ ਹੈ ਜੀ, ਮੈਂ ਫਿਟਕਰੀ ਦਾ ਟੋਟਾ ਲੈ ਕੇ ਉਹਨੂੰ ਚੰਗੀ ਤਰ੍ਹਾਂ ਪੀ ਲਿਆ। ਠੀਕ ਹੈ ਜੀ, ਇਹਨੂੰ ਮੈਂ ਕਾਗਜ਼ ਤੇ ਰੱਖ ਕੇ ਤੇ ਚੰਗੀ ਤਰ੍ਹਾਂ ਪੀ ਲਿਆ ਜੀ। ਠੀਕ ਹੈ, ਇਸ ਤਰ੍ਹਾਂ ਕਰਕੇ ਤੁਸੀਂ ਇਹਨੂੰ ਪੀ ਲੈਣਾ ਹੈ ਫਿਟਕਰੀ ਨੂੰ। ਤੇ ਫਟਕਰੀ ਜਿਹੜੀ ਆ ਹੁਣ ਮੈਂ ਇਹਦੇ ਵਿੱਚ ਪਾ ਦੇਵਾਂਗੀ। ਇਹਦੇ ਵਿੱਚ ਮੈਂ ਫਟਕਰੀ ਜਿਹੜੀ ਆ ਉਹ ਸਾਰੀ ਪਾਵਾਂਗੀ। ਹਾਂਜੀ ਜੀ, ਤੇ ਮੈਂ ਫਟਕਰੀ ਨੂੰ ਚੰਗੀ ਤਰ੍ਹਾਂ ਪਾ ਲਾਂਗੀ। ਫਿਟਕਰੀ ਨੂੰ ਤੁਸੀਂ ਪਾਉਣ ਤੋਂ ਬਾਅਦ ਇਹਦੇ ਵਿੱਚ ਜਿਹੜੀ ਦੂਸਰੀ ਚੀਜ਼ ਆ ਤੁਸੀਂ ਲੈਣੀ ਆ ਜੀ ਸਰਫ। ਠੀਕ ਹੈ ਜੀ, ਤੁਸੀਂ ਸ਼ੈਂਪੂ ਵੀ ਲੈ ਸਕਦੇ ਹੋ, ਪਰ ਮੈਂ ਸਰਫ ਲਈ ਹੈ, ਥੋੜ੍ਹੀ ਜਿਹੀ ਹਾਰਡ ਹੁੰਦੀ ਹੈ ਨਾ, ਤੇ ਥੋੜ੍ਹਾ ਜ਼ਿਆਦਾ ਵਧੀਆ ਅਸਰ ਹੋ ਜਾਊਗਾ। ਠੀਕ ਹੈ ਜੀ, ਤੇ ਜੀ ਇਹਦੇ ਵਿੱਚ ਮੈਂ ਪਾ ਲਿਆ ਥੋੜ੍ਹਾ ਜਿਹਾ, ਪਾ ਲਿਆ ਜੀ ਬੇਕਿੰਗ ਪਾਊਡਰ। ਠੀਕ ਹੈ ਜੀ, ਤੇ ਹੁਣ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਪਾਉਂਗੀ ਸਿਰਕਾ।
ਠੀਕ ਹੈ ਜੀ, ਸਿਰਕਾ ਪਾ ਕੇ ਤੇ ਇਹ ਵਾਲੀ ਜਿਹੜੀ ਫਟਕਰੀ ਸਾਡੀ ਬਚ ਗਈ ਹੈ, ਇਹਦੇ ਨਾਲ ਅਸੀਂ ਕੁੱਕਰ ਨੂੰ ਬਾਹਰੋਂ ਵੀ ਸਾਫ਼ ਕਰ ਸਕਦੇ ਹਾਂ। ਹਾਂਜੀ, ਹਾਂਜੀ, ਠੀਕ ਹੈ ਜੀ। ਤੇ ਥੋੜਾ ਜਿਹਾ ਨਾ ਤੁਸੀਂ ਇਹਦੇ ਵਿੱਚ ਪਾ ਲੈਣਾ ਹੈ ਪਾਣੀ। ਠੀਕ ਹੈ ਜੀ, ਪਾਣੀ ਕਿਉਂਕਿ ਪਾਉਣਾ ਹੀ ਪਊਗਾ ਆਪਾਂ ਨੂੰ। ਤੇ ਇਸ ਤਰ੍ਹਾਂ ਅਸੀਂ ਚੰਗੀ ਤਰ੍ਹਾਂ ਇਹਨੂੰ ਘੁਮਾ ਲੈਣਾ ਕਿ ਜਿਹੜਾ ਸਾਡਾ ਇਹ ਸਾਈਡਾਂ ਤੇ ਸਾਰੇ ਇਹ ਲੱਗ ਜਾਵੇ। ਠੀਕ ਹੈ ਜੀ, ਮੈਂ ਸੋਚਿਆ ਕਿ ਕੁੱਕਰ ਨੂੰ ਥੋੜਾ ਡੀਪ ਕਲੀਨ ਕਰੀਏ। ਕੁੱਕਰ ਨਾ ਵਰਤਣ ਨੂੰ ਦਿਲ ਨਹੀਂ ਕਰਨ ਡਿਆ, ਬਹੁਤ ਜ਼ਿਆਦਾ ਗੰਦਾ ਲੱਗਦਾ ਪਿਆ ਸੀ। ਤੇ ਹੁਣ ਮੈਂ ਲਵਾਂਗੀ ਇੱਕ ਸਕਰਬਰ। ਠੀਕ ਹੈ ਜੀ, ਤੁਸੀਂ ਸਕਰਬਰ ਵੀ ਲੈ ਸਕਦੇ ਹੋ ਤੇ ਇਵੇਂ ਦਾ ਜਿਹੜਾ ਸਾਡਾ ਹੈ ਨਾ ਸਟੀਲ ਦਾ ਹੁੰਦਾ, ਸਟੀਲ ਬੁਲ, ਤੁਸੀਂ ਉਹ ਵੀ ਲੈ ਸਕਦੇ ਹੋ। ਇਹਦੇ ਨਾਲ ਆਪਾਂ ਚੰਗੀ ਤਰ੍ਹਾਂ ਇਹਦੀਆਂ ਸਾਈਡਾਂ ਤੇ ਵੀ ਲਾਵਾਂਗੇ। ਦੇਖਿਆ ਹੋਣਾ ਤੁਸੀਂ ਕੁੱਕਰ 'ਚ ਕਿੰਨਾ ਜ਼ਿਆਦਾ ਪੀਲਾਪਨ ਆ, ਹਨਾ? ਕੁੱਕਰ ਬਹੁਤ ਜ਼ਿਆਦਾ ਗੰਦਾ ਹੋ ਗਿਆ। ਤੇ ਇਸ ਤਰੀਕੇ ਦੇ ਨਾਲ ਆਪਾਂ ਆਪਣੇ ਕੁੱਕਰ ਨੂੰ ਰਗੜਦੇ ਜਾਵਾਂਗੇ। ਠੀਕ ਹੈ ਜੀ। ਮੈਂ ਸੋਚਿਆ ਕਿ ਮੇਰੀਆਂ ਇਹ ਕਾਫੀ ਭੈਣਾਂ ਦੀ ਪ੍ਰੋਬਲਮ ਹੁੰਦੀ ਆ, ਜਿਹੜੇ ਕੁੱਕਰ ਨੇ ਉਹ ਬਹੁਤ ਜ਼ਿਆਦਾ ਕਾਲੇ ਹੋ ਜਾਂਦੇ, ਖਰਾਬ ਹੋ ਜਾਂਦੇ ਨੇ। ਤੇ ਸਾਫ਼ ਤੇ ਚਲੋ ਅਸੀਂ ਡੇਲੀ ਕਰਦੇ ਹਾਂ, ਪਰ ਨਾ ਇਸ ਤਰ੍ਹਾਂ ਦੇ ਜਦੋਂ ਨਿਸ਼ਾਨ ਪੈ ਜਾਂਦੇ ਤੇ ਬੜਾ ਹੀ ਭਾਂਡਾ ਗੰਦਾ ਲੱਗਦਾ। ਕੀ ਹੋ ਗਿਆ? ਥੱਲੇ ਲੱਗ ਜਾਂਦੀ ਤੇ ਕੁੱਕਰ ਬਹੁਤ ਜ਼ਿਆਦਾ ਗੰਦਾ ਹੋਣਾ ਸ਼ੁਰੂ ਹੋ ਜਾਂਦਾ। ਤੇ ਕਈ ਵਾਰ ਸਾਡੇ ਕੋਲ ਟਾਈਮ ਨਹੀਂ ਹੁੰਦਾ, ਅਸੀਂ ਫਟਾਫਟ ਸਾਫ਼ ਕਰਦੇ ਹਾਂ, ਸਾਬਣ ਲਾਇਆ ਤੇ ਚਲੋ ਜੀ। ਤੇ ਪਰ ਅੱਜ ਮੇਰਾ ਮਨ ਕਰਦਾ ਪਿਆ ਸੀਗਾ ਕਿ ਨਹੀਂ, ਬਹੁਤ ਜ਼ਿਆਦਾ ਗੰਦਾ ਲੱਗਦਾ ਪਿਆ ਸੀਗਾ, ਬਿਲਕੁਲ ਦਿਲ ਨਹੀਂ ਸੀ ਕਰਦਾ ਪਿਆ ਇਹਨੂੰ ਵਰਤਣ ਨੂੰ। ਤੇ ਮੈਂ ਕਿਹਾ ਹੁਣ ਸਬਜ਼ੀ ਬਾਅਦ ਵਿੱਚ ਹੀ ਬਣਾਵਾਂਗੇ, ਪਹਿਲਾਂ ਇਹਨੂੰ ਲਸ਼ਕਾ ਲਈਏ। ਤੇ ਸੋਚਿਆ ਤੁਹਾਡੇ ਨਾਲ ਵੀ ਇਹ ਵੀਡੀਓ ਮੈਂ ਸ਼ੇਅਰ ਕਰ ਦਿੰਦੀ ਹਾਂ। ਇਹਨੂੰ ਆਪਾਂ ਸਿੰਕ 'ਚ ਲੈ ਕੇ ਜਾਂਦੇ ਹਾਂ, ਕਿਉਂਕਿ ਨੀਚੇ ਨਾ ਬਹੁਤ ਜ਼ਿਆਦਾ ਦੇਖੋ ਗੰਦਾ ਗੰਦਾ ਪਾਣੀ ਹੈ, ਸਾਰੀ ਗੰਦਗੀ ਨਿਕਲਦੀ ਪਈ ਆ ਕੁੱਕਰ ਦੀ। ਸਿੰਕ 'ਚ ਰੱਖ ਕੇ ਕਰਾਂਗੀ ਕਿਉਂਕਿ ਉੱਥੇ ਸਲਫ ਸਾਡੀ ਬਹੁਤ ਜ਼ਿਆਦਾ ਖਰਾਬ ਹੋ ਰਹੀ ਸੀ। ਭੈਣੋ, ਆਪਾਂ ਇਸੇ ਤਰੀਕੇ ਦੇ ਨਾਲ ਆਪਣੇ ਕੁੱਕਰ ਨੂੰ ਜਿਹੜਾ ਹੈ ਰਗੜਦੇ ਜਾਣਾ ਹੈ। 5-7 ਮਿੰਟ ਲੱਗਣਗੇ ਜ਼ਰੂਰ, ਥੋੜਾ ਜਿਹਾ ਟਾਈਮ ਜ਼ਰੂਰ ਕੱਢਿਓ। ਮੈਂ ਇੱਥੇ ਇਹ ਝੂਠ ਨਹੀਂ ਕਵਾਂਗੀ ਕਿ ਕੋਈ ਮਿਹਨਤ ਨਹੀਂ ਲੱਗੂਗੀ, ਬਿਲਕੁਲ ਸਕਰਬ ਲਾ ਕੇ ਸਾਫ਼ ਹੋ ਜਾਊਗਾ, ਬਿਲਕੁਲ ਨਹੀਂ। ਇਹਦੇ ਉੱਪਰ ਥੋੜੀ ਮਿਹਨਤ ਲੱਗੂਗੀ, ਜਿਵੇਂ ਜੇ ਇੰਨਾ ਖਰਾਬ ਆ ਤੇ 5-7 ਮਿੰਟ ਲੱਗਣਗੇ। ਦੇਖੋ ਤੁਸੀਂ ਸਾਫ਼ ਹੋ ਰਿਹਾ ਹਨਾ। ਆਹ ਦੇਖੋ ਕਿੰਨਾ ਗੰਦਾ, ਇਹ ਵੀ ਆਪਾਂ ਸਾਫ਼ ਕਰਾਂਗੇ, ਠੀਕ ਹੈ ਜੀ। ਤੇ ਬਾਕੀ ਦੇਖੋ ਹਰੇਕ ਚੀਜ਼ ਤੇ 5-7 ਮਿੰਟ ਤਾਂ ਲੱਗਦੇ ਹੀ ਆ, ਤੇ ਮੈਨੂੰ ਨਹੀਂ ਲੱਗਦਾ ਕਿ ਇੰਨੀ ਗੰਦੀ ਚੀਜ਼ ਜੇ 5-7 ਮਿੰਟ ਲਾ ਕੇ ਸਾਫ਼ ਹੋ ਜਾਵੇ ਤੇ ਕੋਈ ਜ਼ਿਆਦਾ ਮਿਹਨਤ ਆ, ਹਨਾ। ਤੇ ਬਾਕੀ ਜੇ ਮੈਂ ਤੁਹਾਨੂੰ ਕਹਿ ਦੇਵਾਂ ਕਿ 5-7 ਮਿੰਟ ਵੀ ਨਹੀਂ ਲੱਗਦੇ ਹੈਗੇ ਤੇ ਝੱਟ ਸਾਫ਼ ਹੋ ਜਾਂਦਾ, ਤੇ ਇਹ ਗੱਲ ਝੂਠੀ ਆ, 5-7 ਮਿੰਟ ਤਾਂ ਭੈਣੋ ਲੱਗ ਜਾਂਦੇ। ਤੇ ਹੁਣ ਮੈਂ 5-7 ਮਿੰਟ ਬਾਅਦ ਤੁਹਾਨੂੰ ਮਿਲਦੀ ਆ ਕਿ ਕਿੰਨਾ ਕੁ ਸਾਫ਼ ਹੁੰਦਾ।
ਹਾਂਜੀ, ਤੇ ਆਪਾਂ 5-7 ਮਿੰਟ ਲਾ ਕੇ ਦੇਖਦੇ ਹਾਂ ਕਿ ਕਿੰਨਾ ਕੁ ਜ਼ਿਆਦਾ ਸਾਡਾ ਕੁੱਕਰ ਸਾਫ਼ ਹੁੰਦਾ ਜਾਂ ਨਹੀਂ ਹੁੰਦਾ ਤੇ ਕਿੰਨੀ ਕੁ ਜ਼ਿਆਦਾ ਕਾਮਯਾਬ ਟ੍ਰਿਕ ਆ। ਕਿਉਂਕਿ ਜੋ ਵੀ ਰੀਅਲ ਆ ਮੈਂ ਤੁਹਾਡੇ ਸਾਹਮਣੇ ਦਿਖਾਉਂਗੀ। ਜੇ ਨਾ ਵੀ ਸਾਫ਼ ਹੋਊਗਾ, ਅਸੀਂ ਤਾਂ ਵੀ ਤੁਹਾਨੂੰ ਦੱਸ ਦਾਂਗੇ ਕਿ ਟਾਈਮ ਵੇਸਟ ਆਪਣਾ ਨਾ ਕਰਿਓ। ਦੀ ਨੂੰ ਇੱਥੇ 5 ਤੋਂ 7 ਮਿੰਟ ਹੋ ਗਏ ਆ। ਮੈਂ ਨਹੀਂ ਤੁਹਾਨੂੰ ਕਹਾਂਗੀ ਕਿ 5-7 ਮਿੰਟ ਮੈਂ ਨਹੀਂ ਰਗੜਿਆ, ਮੈਂ ਰਗੜਿਆ ਹੈ ਜੀ 5-7 ਮਿੰਟ, ਕਿਉਂਕਿ ਕੋਈ ਵੀ ਚੀਜ਼ ਇੰਨੀ ਜ਼ਿਆਦਾ ਕਾਲੀ, ਤੁਸੀਂ ਵੀਡੀਓ ਦੀ ਸਟਾਰਟਿੰਗ ਤੇ ਦੇਖ ਸਕਦੇ ਹੋ, ਸਾਡਾ ਕੁੱਕਰ ਬਹੁਤ ਗੰਦਾ ਸੀ, ਇੰਨਾ ਪੀਲਾ ਪੀਲਾ ਸੀ, ਇੰਨਾ ਕਾਲਾ ਸੀ, ਇਹ ਬਿਲਕੁਲ ਸਾਫ਼ ਹੋਣ ਦਾ ਨਾਮ ਨਹੀਂ ਸੀ ਲੈ ਰਿਹਾ। ਤੇ ਇਸ ਟ੍ਰਿਕ ਦੇ ਨਾਲ ਇਹ ਆ ਕਿ ਵਰਤਣ ਯੋਗ ਇਹ ਕੁੱਕਰ ਹੋ ਗਿਆ ਬਹੁਤ ਵਧੀਆ। ਹਲੇ ਮੈਂ ਸਾਫ਼ ਕਰ ਰਹੀ ਹਾਂ। ਤੇ ਜੇ ਤੁਹਾਨੂੰ ਲੱਗੇ ਨਾ ਕਿ ਕਾਲੇ ਕਾਲੇ ਦਾਗ ਹਲੇ ਵੀ ਹੈਗੇ ਨੇ ਬਹੁਤ ਜ਼ਿਆਦਾ ਹੀ, ਤੇ ਤੁਸੀਂ ਹੁਣ ਦੀਵਾਲੀ ਲੰਘੀ ਆ ਨਾ, ਤੇ ਸਾਡੇ ਸਭ ਦੇ ਘਰਾਂ 'ਚ ਇਵੇਂ ਦਾ ਦੀਵਾ ਤਾਂ ਹੋਊਗਾ ਹੀ, ਠੀਕ ਹੈ ਜੀ। ਤੇ ਤੁਸੀਂ ਕੀ ਕਰਨਾ ਆ, ਇਹ ਵਾਲਾ ਦੀਵਾ ਇਸ ਤਰ੍ਹਾਂ ਹੀ ਪੂਰਾ ਹੀ ਲੈ ਲੈਣਾ। ਜੇ ਇਹਦਾ ਤੁਹਾਡੇ ਕੋਲ, ਮੈਂ ਇੱਕ ਵੀਡੀਓ ਹੋਰ ਬਣਾਈ ਸੀਗੀ ਕਿ ਇਹਨੂੰ ਕੁੱਟ ਕੇ ਆਪਾਂ ਇਹਦਾ ਪਾਊਡਰ ਬਣਾ ਕੇ ਰੱਖ ਸਕਦੇ ਹਾਂ। ਮੇਰਾ ਪਾਊਡਰ ਹੁਣ ਖਤਮ ਹੋ ਗਿਆ, ਕਿਉਂਕਿ ਮੈਂ ਥੋੜੇ ਦੀਵਿਆਂ ਦਾ ਬਣਾਇਆ ਸੀਗਾ। ਵੀਡੀਓ ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ। ਜਿਨ੍ਹਾਂ ਭੈਣ ਭਰਾਵਾਂ ਨੇ ਨਹੀਂ ਵੀਡੀਓ ਦੇਖੀ, ਤੁਸੀਂ ਦੇਖ ਸਕਦੇ ਹੋ। ਬਹੁਤ ਵਧੀਆ ਟ੍ਰਿਕ ਹੈ ਤੇ ਬੜੀ ਕਾਮਯਾਬ ਆ। ਹੁਣ ਮੇਰੇ ਕੋਲ ਪਾਊਡਰ ਹੁੰਦਾ ਤਾਂ ਬਹੁਤ ਜ਼ਿਆਦਾ ਕਲੀਨ ਹੋ ਜਾਣਾ ਸੀਗਾ ਇਹ। ਦੇਖ ਸਕਦੇ ਆ ਤੁਸੀਂ ਕਿ ਸਟਾਰਟਿੰਗ ਵੀਡੀਓ ਦੇਖਿਓ, ਕੁੱਕਰ ਦੇਖਣ ਨੂੰ ਦਿਲ ਨਹੀਂ ਸੀ ਕਰਦਾ ਪਿਆ ਤੇ ਕੁੱਕਰ ਕਿੰਨਾ ਜ਼ਿਆਦਾ ਸਾਈਡਾਂ ਤੋਂ ਵੀ ਸਾਫ਼ ਹੋ ਗਿਆ। ਸੱਚੀ ਬਹੁਤ ਯੂਜ਼ਫੁਲ ਟ੍ਰਿਕ ਆ, ਬੜੀ ਪਿਆਰੀ ਟ੍ਰਿਕ ਆ, ਤੇ ਤੁਸੀਂ ਭੈਣੋ ਜ਼ਰੂਰ ਕਰਨੀ ਆ। ਤੇ ਜੇ ਫਿਰ ਵੀ ਤੁਹਾਨੂੰ ਲੱਗੇ ਕਿ ਹਲੇ ਵੀ ਕਾਲਾ ਹੈਗਾ, ਜਿਸ ਤਰ੍ਹਾਂ ਕਿ ਮੇਰਾ ਤੇ ਕੁੱਕਰ ਬਹੁਤ ਜ਼ਿਆਦਾ ਕਾਲਾ ਸੀਗਾ, ਤੇ ਕਈ ਭੈਣਾਂ ਦੇ ਵੀ ਕਮੈਂਟ ਆਉਣਗੇ ਕਿ ਇੰਨਾ ਕੁੱਕਰ ਖਰਾਬ, ਗੰਦਾ। ਤੇ ਦੇਖੋ ਭੈਣੋ, ਹੁਣ ਜਿੱਦਾਂ ਅਸੀਂ ਕਈ ਵਾਰ ਚੁੱਲ੍ਹੇ ਦੇ ਉੱਪਰ ਵੀ ਰੱਖ ਦਈਦਾ, ਭਾਵੇਂ ਮਿੱਟੀ ਲਾ ਕੇ ਰੱਖਦੇ ਆ, ਫਿਰ ਵੀ ਕੁੱਕਰ ਦੇ ਨੀਚੇ ਨਾ ਜੰਮ ਹੀ ਜਾਂਦਾ। ਔਰ ਮੇਰਾ ਕੁੱਕਰ ਇੰਨਾ ਜ਼ਿਆਦਾ ਸਾਫ਼ ਹੋ ਗਿਆ। ਇਸ ਤਰੀਕੇ ਨਾਲ ਕਰ ਸਕਦੀਆਂ ਹੋ ਜੇ ਤੁਹਾਡਾ ਕੁੱਕਰ ਖਰਾਬ ਹੋ ਗਿਆ, ਕਿਉਂਕਿ ਜਿਹੜਾ ਹੈ ਨਾ ਉਹ ਖਰਾਬ ਹੋ ਹੀ ਜਾਂਦਾ ਹੈ। ਤੇ ਆਹ ਦੇਖੋ, ਹੁਣ ਇਵੇਂ ਦਾ ਆਪਾਂ ਲੈ ਲਿਆ ਤੇ ਮੈਂ ਬਸ ਇਸ ਤਰ੍ਹਾਂ ਇਹਨੂੰ ਫੜ ਕੇ ਇਹਦੀ ਬੈਕ ਸਾਈਡ ਜਿਹੜੀ ਆ ਰਗੜਾਂਗੀ ਚੰਗੀ ਤਰ੍ਹਾਂ। ਇਹਦੇ ਨਾਲ ਕੀ ਹੋਊਗਾ, ਜਿੰਨੀ ਕਾਲਖ ਆ ਸਾਰੀ ਨਿਕਲ ਜਾਊਗੀ। ਹਾਂਜੀ, ਦੱਸੋ, ਆਵਾਂ? ਚਲੋ ਆ ਗਈ। ਤੇ ਵੀ ਦੇਖਿਆ ਹੋਣਾ ਕਿ ਕਿੰਨਾ ਪੀਲਾਪਨ ਸੀ, ਕਿੰਨੀ ਕਾਲਖ ਸੀ ਤੇ ਕਿੰਨੀ ਮੋਟੀ ਮੋਟੀ ਕਾਲਖ ਸੀ, ਜੋ ਕਿ ਹੁਣ ਬਸ ਮਾਮੂਲੀ ਜਿਹੇ ਦਾਗ ਰਹਿ ਗਏ ਆ। ਤੇ ਜੇ ਮੈਂ ਇਸ ਤਰ੍ਹਾਂ ਇਹਨੂੰ ਦੋਹਰੇ ਵੀ ਸਾਫ਼ ਕਰ ਲਾਂਗੀ ਇੱਕ ਵਾਰ ਤੇ ਸਾਫ਼ ਹੋ ਜਾਊਗਾ। ਜੇ ਬਾਈ ਚਾਂਸ ਨਹੀਂ ਵੀ ਮੈਂ ਕਰਨਾ ਚਾਹਾਂਗੀ ਤੇ ਕੋਈ ਪ੍ਰੋਬਲਮ ਨਹੀਂ ਆ, ਵਰਤਣ ਯੋਗ ਹੋ ਗਿਆ। ਜੇ ਅਸੀਂ ਕਹੀਏ ਕਿ ਬਿਲਕੁਲ ਚਾਂਦੀ ਹੋ ਗਈ ਆ, ਇਹ ਇੱਕਦਮ ਦੁਕਾਨ ਤੋਂ ਲਿਆਂਦਾ ਹੋ ਗਿਆ ਵਾ, ਤਾਂ ਉਹ ਵੀ ਝੂਠ ਆ, ਫੇਕ ਵੀਡੀਓ ਹੁੰਦੀਆਂ। ਕਿਉਂਕਿ ਆਪਾਂ ਜੋ ਸੱਚਾਈ ਆ ਤੁਹਾਨੂੰ ਲਾਈਵ ਦਿਖਾਈ ਦੀ ਆ ਕਿ ਪਹਿਲਾਂ ਦੇਖੋ ਕੁੱਕਰ ਸਟਾਰਟਿੰਗ ਤੇ ਕਿਸ ਤਰ੍ਹਾਂ ਗੰਦਾ ਸੀਗਾ, ਹਨਾ, ਤੇ ਇੱਕਦਮ ਚਮਕਣ ਲੱਗ ਗਿਆ। ਤੇ ਬਸ ਹੋਰ ਕੀ ਚਾਹੀਦਾ ਕਿ ਵਰਤਣ ਯੋਗ ਹੋ ਗਿਆ। ਕੋਈ ਦੇਖ ਕੇ ਨਹੀਂ ਕਹੂਗਾ ਕਿ ਇਹਨਾਂ ਦਾ ਕੁੱਕਰ ਇੰਨਾ ਗੰਦਾ।
ਹੈ ਨਾ? ਤੇ ਇੱਕ ਆਪਾਂ ਖਾਣਾ ਬਣਾਉਣਾ ਹੁੰਦਾ ਤੇ ਸਾਨੂੰ ਵੀ ਮਨ ਨੂੰ ਹੁੰਦਾ ਕਿ ਸਾਡਾ ਕੁੱਕਰ ਜਿਹੜਾ ਸਾਫ਼ ਹੋਵੇ। ਤੇ ਅੱਜ ਕੁੱਕਰ ਬਹੁਤ, ਸੱਚੀ ਬਹੁਤ ਜ਼ਿਆਦਾ ਗੰਦਾ ਸੀਗਾ ਤੇ ਬਿਲਕੁਲ ਦਿਲ ਨਹੀਂ ਕਰਨ ਡਿਆ ਇਹਦੇ 'ਚ ਖਾਣਾ ਬਣਾਉਣ ਨੂੰ। ਤੇ ਮੈਂ ਪਹਿਲੇ ਇਹਨੂੰ ਸਾਫ਼ ਕਰਦੀ ਪਈ ਸੀ, ਵੀਡੀਓ ਨਹੀਂ ਸੀ ਬਣਾ ਰਹੀ, ਪਰ ਇਹ ਸਾਫ਼ ਹੀ ਬੜਾ ਵਧੀਆ ਹੋ ਰਿਹਾ ਸੀ। ਫਿਰ ਮੈਂ ਵੀਡੀਓ ਬਣਾ ਲਈ, ਮੈਂ ਕਿਹਾ ਆਪਣੀਆਂ ਭੈਣਾਂ ਨਾਲ ਵੀ ਸ਼ੇਅਰ ਕਰ ਦਿੰਦੇ ਹਾਂ। ਤੇ ਫਿਰ ਮੈਂ ਵਿੱਚੋਂ ਜ਼ਿਆਦਾ ਗੰਦਾ ਸੀ, ਮੈਂ ਕਿਹਾ ਚਲੋ ਵਿੱਚੋਂ ਸਾਫ਼ ਕਰਕੇ ਦਿਖਾਉਂਦੇ ਹਾਂ। ਤੇ ਕਿਉਂਕਿ ਬਾਹਰੋਂ ਤਾਂ ਹਰੇਕ ਕੋਈ ਕਰ ਲੈਂਦਾ, ਇੰਨਾ ਜ਼ਿਆਦਾ ਗੰਦਾ ਨਹੀਂ ਹੁੰਦਾ ਸਾਈਡਾਂ ਤੋਂ, ਹੈ ਨਾ, ਪਰ ਜ਼ਿਆਦਾ ਥੱਲਾ ਜਿਹੜਾ ਇਹਦਾ ਬਹੁਤ ਗੰਦਾ ਹੋ ਜਾਂਦਾ। ਤੇ ਅਸੀਂ ਭੈਣੋ ਇਸ ਟ੍ਰਿਕ ਨਾਲ ਇਹਨੂੰ ਲਿਸ਼ਕਾ ਸਕਦੇ ਹਾਂ, ਸਾਫ਼ ਕਰ ਸਕਦੇ ਹਾਂ। ਤੇ ਜੇ ਤੁਸੀਂ ਇਹਦਾ ਪਾਊਡਰ ਬਣਾ ਕੇ ਰੱਖਿਆ ਹੋਇਆ, ਫਿਰ ਤਾਂ ਬਹੁਤ ਹੀ ਜ਼ਿਆਦਾ ਵਧੀਆ, ਤੇ ਤੁਸੀਂ ਬਣਾ ਵੀ ਸਕਦੀਆਂ ਹੋ। ਜੇ ਮੰਨ ਲਓ ਤੁਸੀਂ ਅਜੇ ਕੁੱਕਰ ਥੋੜ੍ਹੀ ਦਿਨ ਰੁਕ ਕੇ ਸਾਫ਼ ਕਰਨਾ, ਤੁਸੀਂ ਇਹ ਜੋ ਤੁਹਾਡੇ ਕੋਲ ਹੈਗਾ ਨਾ, ਇਹਦਾ ਪਾਊਡਰ ਬਣਾ ਲਓ, ਉਹਦੇ ਵਿੱਚ ਥੋੜ੍ਹੀ ਜਿਹੀ ਸਰਫ ਪਾ ਕੇ ਲਗਾ ਲਿਓ ਤੇ ਬਿਲਕੁਲ ਆ ਜਿਹੜੇ ਥੋੜ੍ਹੇ ਥੋੜ੍ਹੇ ਬਲੈਕ ਬਲੈਕ ਰਹਿ ਗਏ ਆ ਨਾ, ਕਾਲੇ ਕਾਲੇ ਰਹਿ ਗਏ, ਇਹ ਵੀ ਨਹੀਂ ਰਹਿਣੇ। ਕੁੱਕਰ ਸਾਡਾ ਕਿੰਨਾ ਜ਼ਿਆਦਾ ਸਾਫ਼ ਹੋ ਗਿਆ ਪਹਿਲਾਂ ਨਾਲੋਂ, ਸਿਰਫ ਆ ਥੋੜ੍ਹਾ ਬਹੁਤਾ ਹੀ ਰਹਿ ਗਿਆ। ਇਹ ਆਪਾਂ ਦੂਸਰੀ ਵਾਰ ਫੇਰ ਇਸ ਤਰ੍ਹਾਂ ਹੀ ਕਲੀਨ ਕਰਾਂਗੇ ਨਾ ਤੇ ਸਾਫ਼ ਹੋ ਜਾਊਗਾ। ਮਤਲਬ ਤੁਸੀਂ ਅੱਜ ਸਬਜ਼ੀ ਬਣਾ ਸਕਦੇ ਹੋ ਤੇ ਜਦੋਂ ਸਬਜ਼ੀ ਬਣਾਉਣ ਤੋਂ ਬਾਅਦ ਤੁਸੀਂ ਫੇਰ ਦੋਹਰੇ ਕਲੀਨ ਕਰਨਾ ਤੇ ਤੁਸੀਂ ਇਹ ਟ੍ਰਿਕ ਦੇ ਨਾਲ ਕਰ ਲਓ। ਸੱਚੀ ਆ ਜਿਹੜੀਆਂ ਸਾਈਡਾਂ ਥੋੜ੍ਹੀਆਂ ਬਹੁਤੀਆਂ, ਇਹ ਤਾਂ ਚੁਟਕੀਆਂ 'ਚ ਹੀ ਹੋ ਜਾਣੀਆਂ, ਕਿਉਂਕਿ ਬਹੁਤ ਜ਼ਿਆਦਾ ਗੰਦਾ ਸੀਗਾ ਸਾਡਾ ਕੁੱਕਰ, ਬਹੁਤ ਜ਼ਿਆਦਾ ਗੰਦਾ ਸੀ ਕੁੱਕਰ। ਕੁੱਕਰ ਦੇ ਵਿੱਚ ਬਹੁਤ ਮੋਟੀ ਮੋਟੀ ਪਰਤ ਕਾਲੀ ਕਾਲੀ ਜੰਮੀ ਹੋਈ ਸੀ, ਪੀਲਾ ਪੀਲਾ ਸਾਰਾ ਕੁੱਕਰ ਹੋਇਆ ਸੀ। ਇੱਕਦਮ ਉਹਦਾ ਥੱਲਾ ਜਿਹੜਾ ਚਮਕਣ ਲੱਗ ਗਿਆ। ਠੀਕ ਹੈ ਜੀ, ਤੇ ਆਪਾਂ ਟ੍ਰਿਕ ਨੂੰ ਵਧੀਆ ਕਹਿ ਸਕਦੇ ਹਾਂ ਤੇ ਯੂਜ਼ਫੁਲ ਕਹਿ ਸਕਦੇ ਹਾਂ, ਕਿਉਂਕਿ ਜਿੰਨੀ ਦੇਰ ਮੈਂ ਟ੍ਰਿਕ ਖੁਦ ਨਹੀਂ ਕਰਦੀ ਹੈਗੀ, ਉਨੀ ਦੇਰ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰਦੀ ਹੈਗੀ। ਠੀਕ ਆ, ਤੇ ਮੈਂ ਜੇ ਇੱਥੇ ਕਹਿ ਦਾਂ ਕਿ ਇੱਕਦਮ ਇਹ ਥੱਲਾ ਜਿਹੜਾ ਚਾਂਦੀ ਵਾਂਗ ਲਿਸ਼ਕ ਜੂਗਾ, ਤੇ ਉਹ ਗੱਲ ਝੂਠੀ ਆ ਭੈਣੋ, ਤੇ ਇੰਨਾ ਝੂਠ ਨਹੀਂ ਬੋਲਣਾ ਚਾਹੀਦਾ। ਹਾਂ, ਤੁਹਾਡੇ ਸਾਹਮਣੇ ਦਿਖਾਇਆ ਤੇ ਰਿਜ਼ਲਟ ਵੀ ਤੁਹਾਡੇ ਸਾਹਮਣੇ ਹੈ। ਠੀਕ ਹੈ ਜੀ, ਬਿਲਕੁਲ ਬਲੈਕ ਰਹਿ ਗਿਆ, ਕਾਲਾ ਰਹਿ ਗਿਆ, ਪਰ ਕੋਈ ਗੱਲ ਨਹੀਂ, ਇੰਨਾ ਪਤਾ ਲੱਗ ਗਿਆ ਕਿ ਟ੍ਰਿਕ 100% ਕਾਮਯਾਬ ਆ ਤੇ ਯੂਜ਼ਫੁਲ ਆ। ਤੇ ਆਪਾਂ ਇੱਕ ਦੋ ਵਾਰੀ ਟਰਾਈ ਕਰਾਂਗੇ, ਕਿਉਂਕਿ ਸਾਡਾ ਕੁੱਕਰ ਜ਼ਿਆਦਾ ਗੰਦਾ ਸੀ। ਤੇ ਜੇ ਭੈਣੋ ਤੁਹਾਡਾ ਕੁੱਕਰ ਥੋੜ੍ਹਾ ਬਹੁਤਾ ਹੀ ਖਰਾਬ ਹੋਇਆ, ਮਤਲਬ ਪੀਲਾਪਨ ਹੀ ਆ, ਤਾਂ ਉਹ ਤਾਂ ਇਹਨੇ ਚੁਟਕੀਆਂ 'ਚ ਹੀ ਉਡਾ ਦੇਣਾ। ਆਪਾਂ ਇੱਦਾਂ ਕਹਿ ਸਕਦੇ ਹਾਂ ਕਿ ਕੁੱਕਰ ਦੀ ਚਮਕ, ਕੜਾਹੀ ਦੀ ਚਮਕ ਇਸ ਚੀਜ਼ ਦੇ ਨਾਲ ਵਾਪਸ ਆ ਜਾਂਦੀ ਆ। ਇਹ ਟ੍ਰਿਕ ਕਾਮਯਾਬ ਆ, ਇਹ ਨਹੀਂ ਕਹਿ ਸਕਦੇ ਕਿ ਨਹੀਂ। ਪਰ ਜੇ ਅਸੀਂ ਕਹੀਏ ਕਿ ਇੱਕਦਮ ਦੁਕਾਨ ਤੋਂ ਲਿਆਂਦਾ ਨਵਾਂ, ਤੇ ਉਹ ਦੇਖੋ ਕੋਈ ਵੀ ਚੀਜ਼ ਨਹੀਂ ਹੋ ਸਕਦੀ। ਠੀਕ ਹੈ ਜੀ, ਬਾਕੀ ਵਰਤਣ ਯੋਗ ਆ, ਪਿਆ ਸੋਹਣਾ ਲੱਗਦਾ ਹੈ, ਬਸ ਇੰਨਾ ਹੀ ਹੈ ਕਿ ਮਤਲਬ ਸਾਡੀ ਚੀਜ਼ ਜਿਹੜੀ ਉਹ ਚਮਕਣ ਲੱਗ ਗਈ। ਦੇਖੋ ਕਿੰਨਾ ਥੱਲਾ ਜਿਹੜਾ ਉਹ ਇੱਕਦਮ ਚਮਕਣ ਲੱਗ ਗਿਆ ਆ, ਬਿਲਕੁਲ ਸਾਡਾ ਥੱਲਾ ਜਿਹੜਾ ਉਹ ਸਾਫ਼ ਹੋ ਗਿਆ ਆ। ਤੇ 100% ਯੂਜ਼ਫੁਲ ਆ ਟ੍ਰਿਕ। ਜੇ ਟ੍ਰਿਕ ਇੰਨਾ ਜ਼ਿਆਦਾ ਸਾਫ਼ ਕਰ ਦਿੰਦੀ ਹੈ ਤਾਂ ਟ੍ਰਿਕ ਕਾਮਯਾਬ ਆ। ਬਾਕੀ ਜੇ ਆਪਾਂ ਕਹੀਏ ਕਿ 20 ਸਾਲ, 10 ਸਾਲ ਪੁਰਾਣੀ ਚੀਜ਼ ਇੱਕਦਮ ਨਵੀਂ ਹੋ ਜਾਵੇ, ਤਾਂ ਭੈਣੋ ਉਹ ਤਾਂ ਆਪਣੀ ਵੀ ਸਮਝਦਾਰੀ ਆ ਕਿ ਨਹੀਂ ਹੋਊਗੀ, ਹੈ ਨਾ ਜੀ? ਬਾਕੀ ਹਾਂ, ਮੈਂ ਇੰਨਾ ਜ਼ਰੂਰ ਕਹੂੰਗੀ ਕਿ ਟ੍ਰਿਕ ਯੂਜ਼ਫੁਲ ਹੈਗੀ ਆ, ਤੁਸੀਂ ਟ੍ਰਿਕ ਨੂੰ ਕਰ ਸਕਦੇ ਹੋ ਤੇ ਟ੍ਰਿਕ ਮਾੜੀ ਨਹੀਂ ਹੈਗੀ। ਤੇ ਭੈਣੋ, ਐਵੇਂ ਦੀਆਂ ਟ੍ਰਿਕ ਯੂਜ਼ਫੁਲ ਜੀਆਂ, ਸਰਲ ਜੀਆਂ ਜੇ ਤੁਸੀਂ ਜਾਣਨਾ ਚਾਹੁੰਦੇ ਹੋ ਤੇ ਮੇਰੇ ਚੈਨਲ ਨੂੰ ਜ਼ਰੂਰ ਸਪੋਰਟ ਕਰਿਓ, ਸਬਸਕ੍ਰਾਈਬ ਜ਼ਰੂਰ ਚੈਨਲ ਨੂੰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਐਨੀਵਰਸਰੀ ਵਾਲੀ ਵੀਡੀਓ ਨੂੰ ਵੀ ਪਿਆਰ ਦਿੱਤਾ ਤੇ ਤੁਸੀਂ ਬਹੁਤ ਸੋਹਣੇ ਕਮੈਂਟ ਕੀਤੇ, ਬੜੀਆਂ ਸੋਹਣੀਆਂ ਮੈਨੂੰ ਵਿਸ਼ਿਜ਼ ਭੇਜੀਆਂ। ਤੁਹਾਡਾ ਤਹਿ ਦਿਲੋਂ ਧੰਨਵਾਦ ਆ। ਤੇ ਭੈਣੋ, ਤੁਹਾਡਾ ਬਹੁਤ ਬਹੁਤ ਸ਼ੁਕਰਾਨਾ ਕਿ ਤੁਸੀਂ ਮੇਰਾ ਸਾਥ ਦੇ ਰਹੀਆਂ ਹੋ। ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਟ੍ਰਿਕ ਦੇ ਨਾਲ।